ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਮੌਸਮ ਸਵੇਰ ਤੋਂ ਹੀ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਬਹੁਤ ਜ਼ਿਆਦਾ ਗਰਮੀ ਦਾ ਮਾਹੌਲ ਦੇਖਣ ਨੂੰ ਮਿਲਿਆ। ਹਲਕੀ ਦਰਮਿਆਨੀ ਵਰਖਾ ਸਾਨੂੰ ਸਵੇਰੇ ਚੰਡੀਗੜ੍ਹ ਤੋਂ ਰੋਪੜ ਦੇ ਨੇੜੇ ਤੇੜੇ ਦੇ ਏਰੀਆ ਵਿੱਚ ਦੇਖਣ ਨੂੰ ਮਿਲੀ ਤੇ ਨਾਲ ਦੀ ਨਾਲ ਮੁੜ ਤੋਂ ਦੁਪਹਿਰ ਤੋਂ ਹੀ ਕੜਾਕੇ ਦੀ ਧੁੱਪ ਵੀ ਬਾਅਦ ਵਿੱਚ ਆ ਚੁੱਕੀ ਹੈ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਹਲਕੀ ਦਰਮਿਆਨੀ ਬੱਦਲਵਾਈ ਇੱਕ ਨੰਗਲ ਦੇ ਨੇੜੇ ਤੇੜੇ ਬਣਦੀ ਹੋਈ ਦਿਖਾਈ ਦੇ ਰਹੀ ਹੈ ਤੇ ਬਾਕੀ ਕੋਈ ਪੰਜਾਬ ਦੇ ਵਿੱਚ ਵੱਡੀ ਹਰ ਕਾਰਵਾਈ ਹੁੰਦੀ ਦਿਖਾਈ ਨਹੀਂ ਦੇ ਰਹੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਅੱਜ ਰਾਤ ਮੌਸਮ ਸਾਫ਼ ਰਹੇਗਾ, ਕੋਈ ਵੱਡੀ ਹਲਚਲ ਨਹੀਂ ਹੈ, ਕੋਈ ਵੀ ਮੀਂਹ ਦੀ ਉਮੀਦ ਤਗੜੀ ਹੁੰਦੀ ਦਿਖਾਈ ਨਹੀਂ ਦੇ ਰਹੀ। ਹਲਕੇ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰੋਂ ਲੰਘਦੀ ਹੋਈ ਜ਼ਰੂਰ ਦਿਖਾਈ ਦੇਵੇਗੀ, ਪਰ ਕੋਈ ਵੀ ਉਮੀਦ ਨਹੀਂ ਹੈ ਕਿ ਕਿਸੇ ਤਰੀਕੇ ਦੀ ਭਾਰੀ ਵਰਖਾ ਹੋਵੇਗੀ। ਅੱਜ ਰਾਤ ਤਾਪਮਾਨ ਵੀ ਵਧੇ ਹੋਏ ਦਿਖਾਈ ਦੇਣਗੇ। ਐਵਰੇਜ ਤਾਪਮਾਨ ਪੰਜਾਬ ਦੇ ਵਿੱਚ ਅੱਜ ਲਗਭਗ 25 ਡਿਗਰੀ ਦੇ ਨੇੜੇ ਤੇੜੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗਰਮੀ ਵਾਲੀ ਰਾਤ ਅੱਜ ਪੰਜਾਬ ਦੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ ਤੇ ਸਵੇਰ ਦੇ ਸਮੇਂ ਹਲਕੇ ਦਰਮਿਆਨੀ ਬੱਦਲਵਾਈ ਹੌਲੀ ਹੌਲੀ ਕੂਚ ਕਰਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਮੱਧ ਭਾਰਤ, ਯਾਨੀ ਕਿ ਆਪਾਂ ਗੱਲ ਕਰੀਏ ਅਰਬ ਸਾਗਰ ਤੋਂ, ਬੰਗਾਲ ਦੀ ਖਾੜੀ ਤੋਂ ਲਗਾਤਾਰ ਬੱਦਲਵਾਈਆਂ ਉੱਠ ਰਹੀਆਂ ਨੇ ਤੇ ਹੌਲੀ ਹੌਲੀ ਇਹ ਕੱਲ੍ਹ ਤੱਕ, ਯਾਨੀ ਕਿ 22 ਅਗਸਤ ਤੱਕ ਪੰਜਾਬ ਦੇ ਵਿੱਚ ਐਂਟਰੀ ਕਰ ਜਾਣਗੇ ਤੇ ਕੱਲ੍ਹ ਤੋਂ ਬਾਅਦ ਲਗਾਤਾਰ 2-3 ਦਿਨ ਭਾਰੀ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅੱਜ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਕੋਈ ਵੱਡੇ ਖਰਾਬ ਨਹੀਂ ਹੋ ਰਹੇ, ਮੌਸਮ ਸਾਫ਼ ਬਣਿਆ ਰਹੇਗਾ, ਬੱਦਲਵਾਈ ਆਉਂਦੀ ਜਾਂਦੀ ਰਹੇਗੀ। ਤੇਜ਼ ਹਵਾ ਸਾਨੂੰ ਸਵੇਰ ਦੇ ਤੜਕੇ ਵੇਲੇ ਚੱਲਦੀ ਹੋਈ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਖਾਸ ਤੌਰ ਤੇ ਸੰਗਰੂਰ, ਪਟਿਆਲਾ, ਫਤਿਹਗੜ੍ਹ, ਮੋਹਾਲੀ, ਰੂਪਨਗਰ, ਮਲੇਰਕੋਟਲਾ ਤੇ ਲੁਧਿਆਣੇ ਦੇ ਕੁਝ ਹਿੱਸੇ ਹੋ ਸਕਦੇ ਨੇ ਜਿਨ੍ਹਾਂ ਵਿੱਚ ਤੇਜ਼ ਹਨੇਰੀ ਦਾ ਰੂਪ ਬੱਦਲਵਾਈ ਲੈ ਸਕਦੀ ਹੈ ਤੇ ਨਾਲ ਦੀ ਨਾਲ ਕਿਣਮਣ ਕਣੀ ਦਾ ਵੀ ਮਾਹੌਲ ਤੜਕੇ ਸਵੇਰੇ 8 ਵਜੇ ਤੋਂ ਬਾਅਦ ਦੇਖਣ ਨੂੰ ਮਿਲ ਸਕਦਾ ਹੈ। ਇਹ ਸੀ ਜੀ ਅਪਡੇਟ ਅੱਜ ਰਾਤ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। ਉਮੀਦ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ। ਵੀਡੀਓ ਨੂੰ WhatsApp ਗਰੁੱਪਾਂ ਰਾਹੀਂ, ਕਿਸਾਨੀ ਗਰੁੱਪਾਂ ਰਾਹੀਂ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਬਾਕੀ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।